ਲੈ, ਇਹ ਤਾਂ ਮੈਨੂੰ ਕਿਸੇ ਮੋਰੀ ਨਹੀਂ ਲੰਘਣ ਦਿੰਦਾ ਹੈਗਾ। ਕੀ ਕਰਾਂ, ਕਿਹੜੀ ਗੱਲ ਨਾਲ ਧੂਤ ਕੜਾ ਪਾਵਾਂ? ਤਾਂ ਹਰੇਕ ਗੱਲ ਨੂੰ ਮੂਹਰੇ ਖੜਾ ਹੁੰਦਾ ਹੈ ਵੀ ਐਂ ਨਹੀਂ ਕਰਨਾ, ਐਂ ਕਰਨਾ ਹੈਗਾ।
ਮਾਸੀ, ਕਿਵੇਂ, ਚਿੱਤ ਤਾਂ ਠੀਕ ਹੈ ਤੇਰਾ?
ਕਿਉਂ, ਮੇਰੇ ਚਿੱਤ ਨੂੰ ਕੀ ਹੋਇਆ?
ਆ ਮੈਨੂੰ ਸੀਰਾ ਕਹਿੰਦੀ ਸੀ, ਕਹਿੰਦੀ ਮਾਸੀ, ਕਹਿੰਦੀ ਮੈਨੂੰ ਐਂ ਜਿਹਾ ਲੱਗਿਆ ਜਿਵੇਂ ਘਬਰਾਈ ਜੀ ਬੈਠੀ ਹੈ।
ਮੈਂ ਤਾਂ ਕੋਈ ਨਹੀਂ ਘਬਰਾਈ ਭਾਈ। ਸ਼ੀਰਾਂ ਨੂੰ ਹੁਣ ਮੈਂ ਘਬਰਾਈ ਲੱਗਣ ਲੱਗ ਗਈ?
ਨਹੀਂ, ਐ ਨਹੀਂ, ਕਈ ਵਾਰੀ ਬੀਪੀ ਵੱਧ ਘਟ ਜਾਂਦਾ ਤੇਰਾ, ਨਹੀਂ ਪਤਾ ਲੱਗਦਾ ਆਪਦੇ ਆਪ ਨੂੰ। ਚੈੱਕ ਕਰਾ ਲਿਆਉਣਾ ਮੈਂ।
ਮੇਰੇ ਹੀ ਹਾਂ, ਮੇਰੇ ਹੀ ਵੱਧਦਾ ਕੱਲੀ ਦਾ ਬੀਪੀ, ਹੋਰ ਕਿਸੇ ਦਾ ਵੱਧਦਾ ਹੀ ਨਹੀਂ। ਆ ਬੀਪੀ ਮੱਚਣਾ ਮੇਰੇ ਹੀ ਲੱਗਿਆ ਹੋਇਆ, ਹੋਰ ਨਹੀਂ ਹੈਗਾ ਕਿਸੇ ਦੇ।
ਐ ਜੇ ਕਾਹਤੋਂ ਬੋਲਦੀ ਐ ਮਾਸੀ ਤੂੰ? ਗੱਲ ਕੀ ਹੋ ਗਈ? ਮੈਨੂੰ ਗੱਲ ਤਾਂ ਦੱਸ ਦੇ ਕੋਈ। ਤੂੰ ਤਾਂ ਮੇਰੇ ਨਾਲ ਵੀ ਐ ਡਰੀ ਫਿਰਦੀ ਐ ਗੁੱਸੇ ਜੇ।
ਕੋਈ ਗੱਲ ਨਹੀਂ। ਦੱਸਾਂ ਕਿਹਨੂੰ, ਜੇ ਕੋਈ ਮੇਰਾ ਹੋਵੇ ਤਾਂ ਮੈਂ ਦੱਸਾਂ। ਨਹੀਂ ਤਾਂ।
ਲੈ, ਤੂੰ ਇਹੀ ਜਿਹੀ ਗੱਲਾਂ ਕਾਹਤੋਂ ਕਰਨ ਲੱਗੀ ਮਾਸੀ? ਲੈ, ਮੈਂ ਤੇਰੇ ਹੀ ਆ, ਹੋਰ ਕਿਹਦਾ ਦੱਸਾਂ? ਤੇਰੇ ਨਾਲ ਕਦੇ ਵਿਤਕਰਾ ਕਰਿਆ ਕਿਸੇ ਗੱਲ ਦਾ? ਜਾਂ ਇਹ ਦੱਸ, ਕੋਈ ਪਹਿਨਣ ਨੂੰ, ਖਾਣ ਨੂੰ ਜਾਂ ਭੈਣ ਵਾਸਤੇ ਕਦੇ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਤਾਂ ਮੈਨੂੰ ਦੱਸ।
ਲੈ, ਆਖੇ ਕਮੀ ਪੇਸ਼ੀ। ਕਮੀ ਪੇਸ਼ੀ ਤਾਂ ਫੇਰ ਹੋਵੇ ਜੇ ਕੁਛ ਮੇਰੇ ਪੱਲੇ ਨਾ ਹੋਵੇ। ਜਾਇਦਾਦ ਦੀ ਮਾਲਕਣੀ ਆ ਵੀਰਾ, ਸਾਰਾ ਕੁਛ ਹੈਗਾ ਮੇਰੇ ਕੋਲੇ। ਮੈਂ ਸੋਡਾ ਨਹੀਂ ਖਾ ਰਹੀ, ਮੈਂ ਆਪਦਾ ਖਾ ਰਹੀ ਆ। ਮੈਂ ਤਾਂ ਇਕੱਲੀ ਜਣੀ ਆ, ਮੈਂ ਤਾਂ ਆਪਦੇ ਪੱਲੇ ਸੋਨੂੰ ਖਵਾ ਰਹੀ ਆ ਸਮਾਂ। ਮੈਂ ਕੀ ਖਾ ਲਿਆ ਤੁਹਾਡਾ?
ਮਾਸੀ ਖੈਰ ਤਾਂ ਹੈਗੀ ਐ, ਤੂੰ ਤਾਂ ਏਡੀਆਂ ਗੱਲਾਂ ਕਰਨ ਲੱਗ ਗਈ ਅੱਡ ਹੋਣ ਵਾਲੀਆਂ ਜਮੀ। ਮੈਂ ਤਾਂ ਕਦੇ ਜਾਇਦਾਦ ਦੀ ਕੋਈ ਨਾਂ ਨਹੀਂ ਲਿਆ ਹੈਗਾ, ਕਦੇ ਕਿਸੇ ਹੋਰ ਗੱਲ ਦਾ ਨਾਂ ਨਹੀਂ ਲਿਆ ਤੇਰੇ ਕੋਲੇ।
ਅੱਛਾ।
ਤੂੰ ਤਾਂ
ਅੱਡ ਹੋਣ ਵਾਲੀਆਂ ਗੱਲਾਂ। ਅੱਡ ਕਰ ਦੇ ਭਾਈ, ਦੋ ਭਾਂਡੇ ਦੇਣੇ ਆ, ਦੇ ਦੋ, ਨਹੀਂ ਦੇਣੇ ਤਾਂ ਸੁੱਖ ਨਾਲ ਮੇਰੀ ਪੇਟੀ 'ਚ ਬਥੇਰੇ ਆ ਤੇਰੇ ਨਾਨੇ ਦੇ ਦਿੱਤੇ ਹੋਏ। ਸਾਰਾ ਕੁਝ ਦੇ ਕੇ ਤੋਰਿਆ ਤੀ, ਤੇਰਾ ਨਾਨਾ ਨੰਗ ਮਲੰਗ ਨਹੀਂ ਸੀ।
ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਤੈਨੂੰ ਉਂਗਲ ਕਿਹਨੇ ਲਾਤੀ, ਕੀ ਕਹਿਤਾ ਕਿਸੇ ਨੇ ਕੁਛ?
ਕਿਉਂ, ਮੈਂ ਬਾਲਕੀ ਆਂ ਉਂਗਲ ਲਾਉਣ ਨੂੰ? ਮੈਂ ਨਿਆਣੀ ਆ, ਮੈਨੂੰ ਨਹੀਂ ਪਤਾ ਹੈਗਾ। ਚੱਕਦੇ ਹੋ ਮੋਟਰਸਾਈਕਲ, ਠੂ ਕਰਕੇ ਬਾਹਰ ਨਿਕਲ ਜਾਣ, ਚੱਕਦੇ ਹੋ ਗੱਡੀ, ਹੋ ਗਏ ਗਏ ਬਸ। ਲੈ।
ਨਹੀਂ, ਜਦ ਤਾਂ ਤੈਨੂੰ ਨਹੀਂ ਕਿਤੇ ਲੈ ਕੇ ਗਏ ਤਾਂ ਦੱਸ ਦੇ, ਜੇ ਭੈਣ ਕੋਲੇ ਨਹੀਂ ਕਦੇ ਗਏ ਤਾਂ ਦੱਸ ਦੇ। ਮੈਂ ਤਾਂ ਸਾਰਿਆਂ ਦਾ ਇੰਨਾ ਕਰਦਾ ਤੇ ਤੂੰ ਅੱਜ ਕਿਵੇਂ ਆ ਰੁੱਖ ਜਿਹਾ ਬਦਲ ਰੱਖਿਆ? ਮੈਨੂੰ ਗੱਲ ਤਾਂ ਦੱਸ ਦੇ, ਗੱਲ ਕੀ ਹੈ ਵਿੱਚੋਂ?
ਆਹੋ। ਭੈਣ ਕੋਲੇ ਨਹੀਂ ਗਿਆ, ਲੰਘਦਾ ਵੜਦਾ ਅਲਾਂਭਾ ਜਿਹਾ ਲਾਹਿਆ ਹੁੰਦਾ ਹੈ। ਜੇ ਤੇਰੀ ਆਪਦੀ ਸੱਕੀ ਭੈਣ ਹੁੰਦੀ, ਤੂੰ ਐਂ ਜਾਂਦਾ ਵੀ ਲੋਕਾਂ ਦੇ ਕੰਮ ਗਿਆ ਹੈਗਾ, ਭੈਣ ਕੋਲੇ ਉਲਾਂਭਾ ਲਾਹਿਆ, ਚਾਹ ਦੀ ਗਲਾਸੀ ਪੀ ਕੇ ਵੀ ਹਾਂ ਮੈਂ ਭੈਣ ਕੋਲੇ ਜਾਇਆ।
ਸਪੈਸ਼ਲ ਵੀ ਮੰਮੀ ਰਾਤ ਲਾ ਕੇ ਆਉਣਾ ਹੁੰਦਾ ਮਾਸੀ ਮੈਂ? ਮੈਨੂੰ ਐ ਦੱਸ, ਜਿੱਦਾਂ ਸਪੈਸ਼ਲ ਲਾਉਣੀ ਆ, ਜੇ ਕੋਈ ਵਿਹਾਰ ਤਿਉਹਾਰ ਆ ਤਾਂ ਨਹੀਂ ਮੈਂ ਕਦੇ ਕਮੀ ਛੱਡੀ ਹੈਗੀ। ਤੂੰ ਤਾਂ ਅੱਜ ਹੋਰ ਹੀ ਤਰ੍ਹਾਂ ਹੋਈ ਫਿਰਦੀ ਐ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ। ਤੇ ਤਾਂ ਮਨ ਹੀ ਹੋਰ ਕਿਵੇਂ ਹੋ ਗਿਆ ਤੇਰਾ ਤਾਂ, ਤੂੰ ਤਾਂ ਮੁੱਖ ਜਿਹਾ ਮੋੜੀ ਬੈਠੀ ਐ ਸਾਡੇ ਤੋਂ।
ਜੇ ਰੱਬ ਮੈਨੂੰ ਪੁੱਤ ਦੇ ਦਿੰਦਾ ਇੱਕ, ਮੇਰਾ ਪੁੱਤ ਮੈਨੂੰ ਨਾਲ ਲੈ ਕੇ ਜਾਂਦਾ, ਚੱਲ ਮਾਂ ਆਪਾਂ ਭੈਣ ਕੋਲੇ ਚੱਲੀਏ, ਕਦੇ ਭੈਣ ਨੂੰ ਲੈ ਕੇ ਆਉਂਦਾ ਹੈ।
ਮੈਨੂੰ ਇੱਕ ਗੱਲ ਦੱਸ ਮਾਸੀ, ਤੈਨੂੰ ਨਾਲ ਲੈ ਕੇ ਜਾਂਦਾ ਨਹੀਂ ਮੈਂ? ਕਿ ਜਿੰਨੇ ਵਾਰ ਜਾਣਾ ਤੇ ਉਰੋਂ ਘਰੋਂ ਜਾਵਾਂ ਤੈਨੂੰ ਨਾਲ ਲੈ ਕੇ ਜਾਣਾ, ਆਉਂਦਾ ਜਾਂਦਾ ਮੈਂ ਤਾਂ ਜਾਣਾ। ਬਿਹਾਰ ਤਿਉਹਾਰ ਚ ਤਾਂ ਦੱਸ, ਵਿਆਹ ਚ ਦੱਸ ਦੇ ਕੋਈ ਕਮੀ ਰੱਖੀ ਹੈ? 25-30 ਲੱਖ ਰੁਪਇਆ ਲਾਤਾ ਆਪਾਂ ਨੇ। ਇਹ ਤਾਂ ਮੇਰੀ ਗੱਲ ਸੁਣ ਲੈ, ਮੈਂ ਨਾ ਉਹ ਮੈਨੂੰ ਸੀਰਾ ਨੇ ਕਹਿਤਾ, ਕਹਿੰਦੀ ਮਾਸੀ ਦਾ ਮੈਨੂੰ ਅੱਜ ਨਾ ਵੀ ਧੜਕ ਕੇ ਜੇ ਪਈ। ਮੈਂ ਇਹਨੂੰ ਕਹਤਾ, ਮੈਂ ਕਿਹਾ ਚੱਲ ਕਈ ਵਾਰੀ ਨਾ ਮਾ ਉਹ ਹੋ ਜਾਂਦਾ ਮਨ ਦੇ ਵਿੱਚ ਵੀ ਐਵੇਂ ਕੋਈ, ਤੇ ਜੇ ਕਿਤੇ ਮੈਂ ਤੇਰੇ ਕੋਲ ਨਾ ਆ ਕੇ ਬਹਿੰਦਾ, ਮੈਂ ਤਾਂ ਉਹਦੀ ਗੱਲ ਦਾ ਯਕੀਨ ਨਹੀਂ ਕਰਨਾ ਸੀਗਾ।
ਹਾਂ, ਤਿੜਕ ਕੇ ਪਈ। ਡਾਂਗ ਮਾਰੀ ਐ ਮੈਂ ਉਹਦੇ ਤੜਕ ਨੂੰ? ਮੈਂ ਕੀ ਕਹਿਤਾ ਭਾਈ? ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ, ਤੁਹਾਡੇ ਮੂਹਰੇ ਬੰਨੇ ਹੱਥ, ਮੈਂ ਤਾਂ ਆਪਦੀਆਂ ਦੋ ਗੁੱਲੀਆਂ ਲਾ ਕੇ ਖਾ ਲਊ।
ਮਾਸੀ, ਮੈਂ ਇਹ ਨਹੀਂ ਗੱਲ,
ਹੈਗੀ ਐ ਇੰਨੀ ਕੁ ਜਾਨ ਮੇਰੇ 'ਚ, ਐ ਮੈਂ ਕੋਈ ਮਰੀ ਨਹੀਂ ਹੋਈ, ਸੋਨੂੰ ਵੀ ਤਾਂ ਪਾਲਿਆ ਹੀ ਸੀ।
ਮਾਸੀ ਇੱਕ ਗੱਲ ਤਾਂ ਦੇਖ ਮੇਰੀ, ਕਮਲਾ ਤਾਂ ਮੈਂ ਵੀ ਨਹੀਂ ਹੈਗਾ, ਪਰ ਤੂੰ ਨਹੀਂ ਹੁਣ ਬੋਲਦੀ, ਤੇਰੇ 'ਚ ਕੋਈ ਹੋਰ ਬੋਲਦਾ। ਮੈਂ ਤੈਨੂੰ ਇਹ ਗੱਲ ਦੱਸਤੀ।
ਅੱਛਾ।
ਹਾਂ, ਕਿਸ ਚਾਹੇ ਤੈਨੂੰ ਆਂਢਣ ਗੁਆਂਢਣ ਨੇ ਕਿਸੇ ਨੂੰ ਉਂਗਲ ਲਾਤੀ ਹੋਵੇ, ਚਾਹੇ ਕਿਸੇ ਰਿਸ਼ਤੇਦਾਰ ਭੈਣ ਭਾਈ ਨੇ ਕਹਿਤਾ ਹੋਵੇ ਤੈਨੂੰ ਕੁਛ, ਮੈਂ ਤੈਨੂੰ ਇਹ ਵੀ ਗੱਲ ਦੱਸਤੀ।
ਫੇਰ ਵੀਰੇ ਮੇਰੇ 'ਚ ਤਾਂ ਉਹ ਬੋਲਦਾ ਬੋਲਦਾ, ਤੇਰੇ 'ਚ ਵੀ ਤੂੰ ਨਹੀਂ ਬੋਲਦਾ, ਤੇਰੀ ਬਹੂ ਬੋਲਦੀ ਆ। ਆ 25-30 ਲੱਖ ਦੀ ਮੈਨੂੰ ਕੀ ਸੁਣਾਈ ਕਰਦਾ? ਮੈਂ 25-30 ਲੱਖ ਲਾਤਾ, ਤੂੰ ਪੱਲਿਓ ਲਾਤਾ ਕਿ ਲੈ ਜਾ ਕਿ ਤੂੰ ਕਮਾਉਣੇਗਾ ਵੀ ਉੱਥੋਂ ਲੈ ਕੇ ਲਾਤਾ।
ਮੇਰਾ ਮਾਸੀ ਮੈਂ ਉਹ ਨਹੀਂ ਗੱਲ ਕਰਦਾ, ਮੇਰਾ ਕਹਿਣਾ ਮਤਲਬ ਵੀ ਜੇ ਕੋਈ ਕਮੀ ਰੱਖੀ ਹੈ ਤਾਂ ਤੂੰ ਏਦਾਂ ਦੀਆਂ ਗੱਲਾਂ ਮੈਨੂੰ ਕਵੇਂ, ਤਾਂ ਤੂੰ ਮੈਨੂੰ ਸੁਣਾਈ ਕਰੇ। ਤੂੰ ਤਾਂ ਪਤਾ ਨਹੀਂ ਕਿਹਦੇ ਉਸ ਤੇ ਚੜ ਗਈ ਪਲੜੇ ਤੇ ਜਿਹੜਾ ਤੂੰ ਐ ਬੋਲਣ ਲੱਗੀ ਸਾਨੂੰ। ਐਦਾਂ ਤਾਂ ਕਦੇ ਸਾਰੀ ਉਮਰ 'ਚ ਮੈਨੂੰ ਕਦੇ ਬੋਲਿਆ ਹੀ ਨਹੀਂ ਸੀਗਾ।
ਮੈਨੂੰ ਪਤਾ ਹੀ ਨਹੀਂ ਸੀ, ਮੇਰੇ ਕੰਨ ਹੀ ਨਹੀਂ ਸੀ ਖੁੱਲੇ, ਮੇਰੇ ਦਿਮਾਗ ਦੀ ਟਾਕੀ ਬੰਦ ਪਈ ਸੀ।
ਹੁਣ ਕਿਹਨੇ ਖੋਲਤੀ ਫਿਰ ਤੇਰੇ ਦਿਮਾਗ ਦੀ ਟਾਕੀ?
ਹਾਂ, ਹੁਣ ਖੁੱਲ ਗਈ, ਆਪੇ ਪਤਾ ਲੱਗ ਗਿਆ ਵੀ ਹਾਂ ਠੀਕ ਹੈ ਮਨਾ, ਜਿਹੜੇ ਤੂੰ ਸਮਝਦੀ ਐ ਗੱਲਾਂ ਇਹ ਉਹ ਨਹੀਂ ਹੈਗੀਆਂ।
ਚੱਲ ਮੇਰੇ ਨਾਲ ਤੈਨੂੰ ਦਵਾਈ ਦਵਾ ਕੇ ਲੈ ਕੇ ਆਵਾਂ, ਐਵੇਂ ਤੇਰਾ ਬੀਪੀ ਵਧਿਆ ਪਿਆ।
ਲੈ ਲੂੰਗੀ ਦਵਾਈ ਵੀਰ, ਸ਼ਹਿਰ ਵੀ ਜਾਣਦੀ ਆ, ਬੱਸ ਚੜਨ ਵੀ ਜਾਣਦੀ ਆ, ਲੈ ਲੂੰਗੀ ਮੈਂ ਦਵਾਈ। ਮੇਰੀ ਦਵਾਈ ਦਾ ਕਿਸੇ ਨੂੰ ਕੀ ਹੈ? 4 ਦਿਨ ਹੋ ਗਏ ਮੈਨੂੰ ਤਾਪ ਚੜਦੇ ਨੂੰ, ਚੱਕ ਕੇ ਗੋਲੀ ਝੁਲਸ ਲੈਣੀ ਆ, ਕਾਲਜਾ ਫੂਕਿਆ ਪਿਆ ਗੋਲੀਆਂ ਨਾਲ।
ਮਾਸੀ ਮੇਰੀ ਗੱਲ ਸੁਣ ਲੈ, ਤਾਂ ਗੋਡਿਆਂ ਦੀ ਦਵਾਈ ਕਿਹਾ, ਤਾਂ ਜਾੜ ਦੀ ਦਵਾਈ ਕਿਹਾ, ਮੈਂ ਲਿਆ ਕੇ ਦੇਤੀ ਤੈਨੂੰ। ਮੈਂ ਪੁੱਛਿਆ ਵੀ ਤੂੰ ਕਹਿੰਦੀ ਮੈਂ ਠੀਕ ਆ, ਨਾਲ ਮੈਂ ਤੈਨੂੰ ਬਿਨਾਂ ਪੁੱਛੇ ਤੈਨੂੰ ਤਾਕਤ ਦੀ ਦਵਾਈ ਵੀ ਲਿਆ ਕੇ ਦੇਤੀ। ਹਜੇ ਤੂੰ ਕਹਿੰਦੀ ਮੈਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ।
ਆ ਬਹੂ ਰਾਣੀ ਨੂੰ ਕਿਹਾ ਕੁੜੇ ਘੁੱਟ ਚਾਹ ਦੀ ਦੇ ਦੇ ਕਰਕੇ ਸਿਰ ਦੁਖੀ ਜਾਂਦਾ। ਕੇਰਾ ਹੂੰ ਕਹਿ ਕੇ ਅੰਦਰੇ ਛਾਪਲ ਗਈ, ਮੁੜ ਕੇ ਮਾਂ ਦੀ ਧੀ ਉਹ ਨਹੀਂ ਬਾਹਰ ਨਿਕਲੀ।
ਫਿਰ ਤੂੰ ਮੈਨੂੰ ਦੱਸਦੀ ਮਾਸੀ, ਉਹਦੀ ਕੀ ਮਜਾਲ ਹੈ ਵੀ ਤੈਨੂੰ ਚਾਹ ਨਾ ਦੇਵੇ ਕਰਕੇ।
ਨਾ ਵੀਰ, ਮੈਂ ਤਾਂ ਕਿਸੇ ਨੂੰ ਕੁਛ ਨਹੀਂ ਦੱਸਦੀ, ਬਸ ਰੱਜੀ ਤੇ ਆਈ ਮੈਂ ਤਾਂ ਤੁਹਾਡੀਆਂ ਗੱਲਾਂ ਬਾਤਾਂ ਤੋਂ, ਮੈਨੂੰ ਤਾਂ ਲੋੜ ਨਹੀਂ। ਮੈਨੂੰ ਤਾਂ ਨਾ ਬਸ ਸੁੱਖ ਦਾ ਸਾਹ ਲੈ ਲੈਣ ਦੋ ਜੇ ਲੈਣ ਦੇਣਾ ਹੈ। ਨਹੀਂ ਐਵੇਂ ਅੱਕੀ ਕੋਈ ਖੂਹ ਖਾਤਾ ਗੰਦਾ ਕਰ ਦੂੰਗੀ ਮੈਂ, ਮੈਨੂੰ ਜਿਉਂ ਲੈਣ ਦੋ।
ਮਾਸੀ ਕਮਾਲ ਹੋ ਗਈ, ਤੂੰ ਤਾਂ ਐ ਜੇ ਕਾਹਤੋਂ ਘਬਰਾ ਗਈ ਇੱਕੋ ਲਖਤ, ਮੈਨੂੰ ਤਾਂ ਸਮਝ ਤੋਂ ਬਾਹਰ ਹੋਈ ਪਈ ਹੈ ਗੱਲ। ਜੇ ਕੋਈ ਗੱਲ ਹੈ ਦਿਲ ਦੇ ਵਿੱਚ ਤੂੰ ਮੈਨੂੰ ਦੱਸ ਦੇ, ਬਿਠਾ ਕੇ ਦੱਸ ਦੇ ਵੀ ਭਾਈ ਇੱਥੇ ਕਮੀ ਹੈ, ਇੱਥੇ ਪੇਸ਼ੀ ਹੈ, ਮੈਨੂੰ ਦੱਸ ਦੇ।
ਦੇ ਗੱਲ ਸੁਣ ਲੈ ਮੇਰੀ, ਜਿੰਨੇ ਪੈਸੇ ਫੜਦਾ ਮੈਨੂੰ ਨਹੀਂ ਤੂੰ ਦੱਸਦਾ ਕਿੱਥੇ ਲਾਉਣਾ, ਮੈਨੂੰ ਨਹੀਂ ਤੂੰ ਹਿਸਾਬ ਕਿਤਾਬ ਦਿੰਦਾ ਸਹੀ।
ਠੀਕ ਹੈ।
ਹਾਂ ਮੈਂ ਫਲਾਨਾ ਕੰਮ ਕਰਤਾ, ਫਲਾਨੇ ਕੰਮ ਮੈਂ ਆਇਆ, ਫਲਾਨੇ ਕੰਮ ਮੈਂ ਜਾਣਾ, ਤੇਰੀਆਂ ਆਹੀ ਦੋ ਤਿੰਨ ਗੱਲਾਂ ਨੇ। ਉਦੋਂ ਕੋਈ ਗਾਹਾਂ ਵੱਧ ਕੇ ਗੱਲ ਤੈਂ ਕਦੇ ਮੈਨੂੰ ਐਂ ਦੱਸੇ ਵੀ ਐਤਕੀ ਆਪਣੀ ਇੰਨੀ ਬਚਤ ਹੋ ਗਈ, ਐਤਕੀ ਆਪਣਾ ਇੰਨਾ ਖਰਚ ਹੋ ਗਿਆ। ਆ ਹੁਣ ਤੂੰ ਮੂਹਰੇ ਹੁਣ ਵਾਹਣ ਵੀ ਠੇਕੇ ਤੇ ਲਾਤਾ, ਉਹ ਵੀ ਤੂੰ ਖੇਤੀ ਕਰਨ ਉਹ ਵੀ ਛੱਡਤੀ। ਚੱਲ ਠੀਕ ਹੈ ਭਾਈ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਅੱਧਾ ਠੇਕੇ ਤੇ ਦੇ ਦਿੰਦੇ ਸੀ, ਇੱਕ ਪਾਸੇ ਵਾਲਾ ਇੱਕ ਪਾਸਾ ਆਪਾਂ ਕਰ ਲੈਂਦੇ।
ਮਾਸੀ ਮੇਰੀ ਗੱਲ ਸੁਣ ਲੈ, ਅੱਜ ਤੱਕ ਜਿਹੜਾ ਘਰ ਦਾ ਕੰਮ ਹੈ, ਵਿਆਹ ਕਰਿਆ, ਕੁਝ ਹੋਰ ਕਰਿਆ, ਤੈਨੂੰ ਪੁੱਛੇ ਬਿਨਾ ਕੋਈ ਸਮਾਨ ਲਿਆ ਮੈਂ? ਅੱਜ ਤੂੰ ਕਦੇ ਮੈਨੂੰ ਪੁੱਛਦਾ ਹੀ ਨਹੀਂ ਹੈਗਾ, ਦੱਸ ਲੈ।
ਮੈਨੂੰ ਕੀ ਸਵਾਹ ਪੁੱਛਿਆ? ਹਾਂ ਉਹ ਮਾਸੀ ਆਹ ਫਰਨੀਚਰ ਲੈ ਲਿਆ, ਮਾਸੀ ਮੈਂ ਉਹ ਚੀਜ਼ ਲਿਆ ਆ, ਲਿਆ ਕੇ ਚੀਜ਼ ਦੱਸਦਾ।
ਮਾੜੀ ਲਿਆ ਕੇ ਦਿੱਤੀ ਹੈ ਫਿਰ ਕੋਈ ਚੀਜ਼? ਤੈਨੂੰ ਦੱਸ ਕੇ ਜਾਣਾ ਹੁੰਦਾ ਵੀ ਅੱਜ ਆਹ ਸਮਾਨ ਲੈਣ ਜਾਣਾ ਮਾਸੀ, ਅੱਜ ਆਹ ਲੈ, ਵਿਆਹ ਦਾ ਸਮਾਨ ਸੀ, ਤੈਨੂੰ ਨਾਲ ਲੈ ਕੇ ਖਰੀਦਿਆ ਸਾਰਾ ਜਿੰਨਾ ਵਿਆਹ ਦਾ ਸਮਾਨ ਖਰੀਦਿਆ, ਵੀ ਆ ਜਾ ਮਾਸੀ ਆਹ ਫਰਨੀਚਰ ਮੈਨੂੰ ਪਸੰਦ ਆ, ਲੈ ਲਿਆ ਮੈਂ ਤੈਨੂੰ ਦਿਖਾ ਕੇ ਖਰੀਦ।
ਖਰੀਦਣਾ ਹੀ ਸੀ ਭਾਈ, ਆ 25-30 ਲੱਖ ਵੀ ਤਾਂ ਦੱਸਣਾ ਸੀ ਮਾਸੀ ਨੂੰ ਵੀ 25-30 ਲਾਇਆ ਆ। ਪ੍ਰਾਹੁਣਾ ਸਾਲ ਮਗਰੋਂ ਛੁੱਟੀ ਆਉਂਦਾ, ਕੀ ਗੱਲ ਵੀ ਉਹਨੂੰ ਦੋ ਸਿਰ ਖੋਆ ਵੀ ਨਹੀਂ ਸਰਦਾ ਸੋਥੋਂ ਹੈ? ਕਦੇ ਕਿਹੇਗਾ ਵੀ ਉਹਨੂੰ ਖੋਆ ਕੱਢ ਕੇ ਦੇ ਦਈਏ?
ਮਾਸੀ ਹੁਣ ਅਸੀਂ ਨਿਆਣੇ ਆ, ਸਾਨੂੰ ਕੀ ਪਤਾ, ਜਿਹੜੀ ਤੂੰ ਚੀਜ਼ ਕਹਿੰਦੀ ਉਹੀ ਕਰ ਦਿੰਨੇ ਆਪਾਂ। ਜੇ ਤੂੰ ਮੈਨੂੰ ਦੱਸੇ ਵੀ ਪੁੱਤ ਆਹ ਹੁਣ ਪ੍ਰਾਹੁਣਾ ਆਊਗਾ, ਉਹਨੂੰ ਖੋਆ ਚਾਹੀਦਾ, ਫਲਾਨੀ ਚੀਜ਼ ਚਾਹੀਦੀ ਹੈ, ਤੂੰ ਦੱਸ, ਮੈਂ ਉਹੀ ਕਰ ਦਿੰਦਾ।
ਮੈਂ ਤਾਂ
ਤੇਰੇ ਤੋਂ ਪੁੱਛ ਪੁੱਛ ਕੇ ਹਰ ਕੰਮ ਕਰਦਾ ਮੈਂ।
ਆਹੋ ਵੀਰ, ਮੈਂ ਹੀ ਮਾੜੀ ਆ, ਤੁਸੀਂ ਤਾਂ ਚੰਗੇ ਹੋ, ਮੈਂ ਮਾੜੀ ਆ, ਮੈਨੂੰ ਹੀ ਲੱਖਣ ਨੀ ਕਾਸੇ ਦਾ। ਮੈਂ ਕਮਲੀ ਵੀ ਆ, ਮੈਂ ਹੱਲੇ ਦਿਮਾਗ ਵਾਲੀ ਵੀ ਆ, ਮੇਰਾ ਬਲੱਡ ਵੀ ਵੱਧ ਹੈ। ਤੁਸੀਂ ਸਹੀ ਹੋ ਆਪਦੀ ਜਗ੍ਹਾ, ਤੁਸੀਂ ਸਹੀ ਰਹੋ। ਆਪ ਤੋਂ ਦਿਮਾਗ ਲੜਾਉਂਦਾ, ਤੂੰ ਨਿਆਣਾ ਨਹੀਂ, ਕੋਠੇ ਜਿੱਡਾ ਹੋ ਰਿਹਾ ਵੱਧ ਕੇ। ਵੀ ਪ੍ਰਾਹੁਣਾ ਸਾਲ ਮਗਰੋਂ ਆਇਆ, ਲੈ ਮਾਂ ਆਪਾਂ ਉਹਨੂੰ ਕੋਈ ਖੋਆ ਖੋਆ ਦੇ ਦਈਏ ਕੱਢ ਕੇ, ਫੇਰ ਵੀ ਪਰਦੇਸੀ ਬੰਦਾ ਹੈ, ਫੌਜੀ ਹੈ, ਮਾਨ ਤਾਨ ਨਾਲ ਕੋਈ ਮਾੜਾ ਮੋਟਾ ਉਹਨੂੰ ਸਮਾਨ ਫੜਾਇਆ।
ਮਾਸੀ ਮੈਂ ਕਦੇ ਵਿਤਕਰਾ ਰੱਖਿਆ ਕਿਸੇ ਗੱਲ ਦਾ? ਪਹਿਲਾਂ ਮੈਨੂੰ ਐ ਦੱਸ। ਤੂੰ ਕਹੀ ਜਾਂਦੀ ਐ ਖੋਆ ਨਹੀਂ ਦਿੱਤਾ, ਕੱਲਾ ਖੋਏ ਖੋਏ ਵਾਲੀ ਗੱਲ ਫੜ ਲਈਦਾ, ਉਹ ਵੀ ਮੈਨੂੰ ਪਤਾ ਨਹੀਂ ਸੀਗਾ। ਮੈਂ ਕਿਸੇ ਚੀਜ਼ ਦਾ ਕਦੇ ਵਿਤਕਰਾ ਨਹੀਂ ਕਰਿਆ, ਨਾ ਭੈਣ ਨਾਲ, ਨਾ ਪ੍ਰਾਹੁਣੇ ਨਾਲ, ਨਾ ਤੇਰੇ ਨਾਲ, ਨਾ ਕਿਸੇ ਹੋਰ ਰਿਸ਼ਤੇਦਾਰ ਭੈਣ ਭਾਈ। ਅੱਜ ਤੱਕ ਮਾਸੀ ਮੈਨੂੰ ਇੱਕ ਗੱਲ ਦੱਸ ਦੇ, ਬੱਸ ਤੇ ਮੈਂ ਨਹੀਂ ਤੈਨੂੰ ਚੜਨ ਦਿੱਤਾ, ਮੋਟਰਸਾਈਕਲ ਤੇ ਵੀ ਨਹੀਂ ਲੈ ਕੇ ਜਾਂਦਾ, ਮੈਂ ਗੱਡੀ ਤੇ ਲੈ ਕੇ ਜਾਣਾ ਤੈਨੂੰ ਜਿੱਥੇ ਲੈ ਕੇ ਜਾਣਾ ਹੁੰਦਾ। ਕਿਸੇ ਭੈਣ ਭਾਈ ਕੋਲੇ ਜਾਣਾ, ਕਿਤੇ ਵੀ ਜਾਣਾ, ਮੈਂ ਕਹਿੰਦਾ ਵੀ ਮੇਰੀ ਮਾਸੀ ਕਦੇ ਨਾ ਮੋਟਰਸਾਈਕਲ ਤੇ ਨਾ ਬੱਸ ਤੇ, ਗੱਡੀ ਤੇ ਲੈ ਕੇ ਜਾਣਾ ਹਰ ਥਾਂ ਤੇ। ਕਦੇ ਵਿਤਕਰਾ ਕਰਿਆ ਮੈਨੂੰ ਐ ਦੱਸ ਕਿਸੇ ਗੱਲ ਦਾ ਮੈਂ ਤੇਰੇ ਨਾਲ? ਜੇ ਤੈਨੂੰ ਸੀਰਾ ਨੇ ਕੁਛ ਕਿਹਾ ਤਾਂ ਮੈਨੂੰ ਦੱਸ ਦੇ, ਮੈਂ ਉਹਦੀ ਗੁੱਤ ਪੱਟ ਦਿੰਦਾ। ਜੇ ਤੈਨੂੰ ਮੇਰੇ ਤੇ ਕੋਈ ਕਮੀ ਲੱਗਦੀ ਹੈ ਤਾਂ ਮੈਨੂੰ ਦੱਸ ਦੇ ਵੀ ਭਾਈ ਤੂੰ ਇੱਥੇ ਗਲਤ ਹੈ।
ਕਿਸੇ
ਪਰ ਤੂੰ ਘਰ ਨਾ ਖਰਾਬ ਕਰ ਲਈ ਮਾਸੀ ਕਿਸੇ ਮਗਰ ਲੱਗ ਕੇ, ਲੋਕ ਉਂਗਲਾਂ ਲਾਉਣ ਵਾਲੇ ਨੇ।
ਲੈ ਮੰਮੀ ਤਾਂ ਜੇਪੀ ਨੂੰ ਵੀ ਭੱਜ ਭੱਜ ਪਈ ਜਾਂਦੀ ਆ। ਐਂ ਕਿਵੇਂ ਹੋ ਸਕਦਾ? ਸਿਰਾ ਤੈਨੂੰ ਕਿਉਂ ਨਹੀਂ ਯਕੀਨ ਆਉਂਦਾ? ਇਹ ਮੰਮੀ ਇੱਕੇ ਲਖਤ ਕਿਵੇਂ ਬਦਲ ਸਕਦੀ ਆ? ਕਿਹਨੇ ਉਂਗਲਾਂ ਲਾਈਆਂ ਨੇ ਮੰਮੀ ਨੂੰ? ਸਾਡੇ ਘਰੇ ਕਿਹਨੇ ਭੁਚਾਲ ਪਾਤਾ? ਲੈ ਜੇਪੀ ਦੀ ਵੀ ਨੀ ਗੱਲ ਮੰਨਦੀ ਅੱਜ ਤਾਂ। ਲੈ ਦੇਖ ਤਾਂ ਸਹੀ ਕਿਵੇਂ ਗੁੱਸੇ ਨਾਲ ਬੋਲਦੀ ਜੇਪੀ ਨੂੰ ਵੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੰਮੀ ਨੂੰ ਕੋਈ ਗੱਲਬਾਤ ਹੋਈ ਹੋਈ ਆ, ਮੇਰੀ ਗੱਲ ਦਾ ਯਕੀਨ ਨਹੀਂ ਸੀ ਕਰਦੀ। ਆਹ ਦੇਖ ਲਾ ਹੁਣ।
ਲੈ ਇਹ ਤਾਂ ਮੈਨੂੰ ਕਿਸੇ ਮੋਰੀ ਨਹੀਂ ਲੰਘਣ ਦਿੰਦਾ ਹੈਗਾ। ਕੀ ਕਰਾਂ, ਕਿਹੜੀ ਗੱਲ ਨਾਲ ਤੂਤ ਕੜਾ ਪਾਵਾਂ? ਤਾਂ ਹਰੇਕ ਗੱਲ ਨੂੰ ਮੂਹਰੇ ਖੜਾ ਹੁੰਦਾ ਵੀ ਐਂ ਨਹੀਂ ਕਰਨਾ, ਐਂ ਕਰਨਾ ਹੈਗਾ। ਕਿਤੇ ਇਹਨੂੰ ਐ ਨਾ ਪਤਾ ਲੱਗ ਜੇ ਵੀ ਕਿਸੇ ਨੇ ਇਹਨੂੰ ਕਿਹਾ, ਊਂ ਤਾਂ ਕਹਿ ਗਿਆ ਗੱਲੀ ਗੱਲੀ ਵੀ ਕਿਸੇ ਦੀ ਤੈਨੂੰ ਉਂਗਲ ਐ ਲੱਗੀ ਹੋਈ, ਕਿਸੇ ਦੇ ਹੱਥ ਤੇ ਚੜੀ ਐ।
ਪਰ ਊਂ ਪਾਲੇ ਨੇ ਦਿੱਤੀ ਤਾਂ ਮੈਨੂੰ ਮੱਤ ਚੰਗੀ ਹੈ, ਮਾੜੀ ਮੱਤ ਤਾਂ ਹੈ ਨਹੀਂ। ਜੇ ਮੇਰੇ ਹੱਥ 'ਚ ਆ ਗਿਆ ਸਾਰਾ ਕੁਝ ਤਾਂ ਮੈਂ ਕਬੀਲਦਾਰ ਨਹੀਂ ਆ, ਸਾਰਾ ਪੈਸਾ ਟੁੱਕਰ ਮੇਰਾ। ਮੇਰੇ ਤਾਂ ਖਰਚੇ ਕਾਸੇ ਦਾ ਨਹੀਂ, ਮੈਂ ਤਾਂ ਹੱਥਾਂ ਤੜਕੇ ਦੀਆਂ ਦੋ ਰੋਟੀਆਂ ਨੇ, ਸਾਨ ਵੱਡਾ ਇਹਨਾਂ ਦਾ ਦੋਹਾਂ ਜੀਆਂ ਦਾ। ਲੈ ਦੇਖ ਲੈ, ਆਖੇ ਬੱਸ ਨਹੀਂ ਮੈਂ ਚੜ੍ਹਨ ਦਿੰਦਾ, ਮੈਂ ਆਪ ਲੈ ਕੇ ਜਾਊਂ। ਹੁਣ ਕਿਹੜੀ ਗੱਲ ਨਾਲ ਕਿਵੇਂ ਚੜਾਂ? ਲੈ ਰੁਪਈਏ ਵੀ ਮੈਂ ਤਾਂ 20,000 ਮੰਗਿਆ ਸੀ ਆਪਦੇ ਜਣੋਂ, ਵੀ ਜਵਾਬ ਦਊਗਾ, ਕਹਿੰਦਾ ਭਾਵੇਂ 50 ਲੈ ਜਾ। ਕੀ ਕਰਾਂ, ਊਂ ਘਾਟ ਤਾਂ ਛੱਡਦੇ ਨਹੀਂ ਕਿਸੇ ਗੱਲ ਦੀ। ਅੱਡ ਹੋਣਾ ਹੈ, ਹੁਣ ਕਿਹੜੀ ਗੱਲ ਨਾਲ ਅੱਡ ਹੋਵਾਂ, ਕੀ ਕਰਾਂ? ਚਲ ਸੋਚਦੀ ਹਾਂ।
ਹੋਰ ਤਾਂ ਅੱਜ ਘਰ ਪਰਿਵਾਰ ਠੀਕ ਹੈ ਜੀ ਆਪਣੇ?
ਠੀਕ ਠਾਕ ਹੈ ਸ਼ੇਰਾ, ਤੂੰ ਸੁਣਾ।
ਬਸ ਉਹ ਤਾਂ ਠੀਕ ਵੀ ਹੈ। ਉਹ ਮੈਂ ਹੁਣ ਤੁਸੀਂ ਤਾਂ ਚਲ ਘਰ ਦੇ ਬੰਦੇ ਹੋ, ਮੈਂ ਤੁਹਾਨੂੰ ਦੱਸ ਦਿੰਦਾ।
ਕੀ ਹੋਇਆ?
ਉਹਨਾਂ ਮਾਸੀ ਥੋੜਾ ਤੰਗ ਜੇ ਕਰਨ ਲੱਗ ਗਈ ਹੁਣ।
ਤੰਗ ਕਰਨ ਲੱਗੇ?
ਹੋਰ ਪਤਾ ਨਹੀਂ ਕੀ ਗੱਲ ਹੋ ਗਈ ਉਹਨੂੰ, ਪਤਾ ਨਹੀਂ ਕਿਸੇ ਨੇ ਭਾਈ ਬੜੀਆਂ ਬੜੀਆਂ ਨੇ ਕਿਸੇ ਨੇ ਉਂਗਲ ਲਾਤੀ।
ਕੀ ਗੱਲ ਹੋ ਗਈ?
ਹੁਣ ਮੈਨੂੰ ਤਾਂ ਐਂ ਜੇ ਲੱਗਦਾ ਕਦੇ ਕਦੇ ਤਾਂ ਕਹਿੰਦੇ ਮੇਰੇ ਤਾਂ ਭਾਈ ਭਾਂਡੇ ਅੱਡ ਕਰ ਦੋ, ਮੇਰੇ ਤਾਂ ਭਾਈ ਐਂ ਅੱਡ ਕਰ ਦੋ, ਐਂ ਕਰਨ ਲੱਗ ਗਏ ਉਹ।
ਅੱਡ ਕਦੇ ਕਿਹਦੇ ਨਾਲ ਹੋਏਗੀ, ਇਕੱਲਾ ਤਾਂ ਹੈਗਾ ਮੈਂ।
ਫਿਰ ਉਹੀ ਤਾਂ ਚੱਕਰ ਹੈ ਬਸ।
ਹੂੰ
ਹੁਣ ਤੇਰੇ ਸਾਹਮਣੇ ਤਾਂ ਮੇਰੀ ਗੱਲ ਸੁਣ, ਹੁਣ ਤੇਰੇ ਲਈ ਤਾਂ ਆਪਣੇ ਠੇਕੇ ਤੇ ਜ਼ਮੀਨ ਆ ਦੇਗਾ, ਹੁਣ ਤੇਰੇ ਕੋਲੋਂ ਦੇਣ ਲੈਣ ਚੱਲਦਾ ਹੈ।
ਹੂੰ ਹੂੰ
ਤੇ ਮੇਰੀ ਗੱਲ ਸੁਣ, ਹੁਣ 25 27 ਲੱਖ ਰੁਪਏ ਦੇ ਪਿੱਛੇ ਕੁੜੀ ਦੇ ਵਿਆਹ ਤੇ ਲਾ ਕੇ ਹਟੇ ਆ, ਪਤਾ ਹੀ ਹੈ ਤੈਨੂੰ।
ਉਹਦਾ ਪਤਾ ਹੀ ਹੈ। ਹਾਂ ਹਾਂ ਹਾਂ,
ਤੇ ਫਿਰ ਹੁਣ ਤੈਨੂੰ ਪਤਾ ਹੁਣ ਜਾ ਕੇ ਕਿਤੇ ਅੱਗੇ ਜਾ ਕੇ ਹਿਸਾਬ ਕਲੀਅਰ ਹੋਊਗਾ ਮਾੜਾ ਮੋਟਾ। ਹਜੇ ਤੈਨੂੰ ਪਤਾ ਦੇਣਾ ਲੈਣਾ ਉੱਤੋਂ ਦੀ ਚੱਲ ਰਿਹਾ ਥੋੜਾ ਜਿਹਾ, ਤੇ ਬਾਕੀ ਹੋਰ ਕਬੀਲਦਾਰੀਆਂ ਵੀ ਨੇ ਉਰਾਂ ਪਰਾਂ, ਤੈਨੂੰ ਪਤਾ ਸੌ ਪਾਸੇ ਚੱਲਦਾ ਪੈਸਾ। ਤੇ ਹੁਣ ਉਹ ਤੇਰੀ ਨੂੰਹ ਨਾਲ ਰੋਜ਼ ਹੀ ਮਾੜਾ ਮਾੜਾ ਮਾੜੀ ਮਾੜੀ ਗੱਲ ਤੇ ਉਹਨੂੰ ਕਿਣਮਣ ਕਿਣਮਣ ਕਰਦੀ ਰਹਿੰਦੀ ਹੈ, ਕਹਿੰਦੀ ਬਸ ਅੱਡ ਕਰਦੇ, ਮੈਨੂੰ ਤਾਂ ਅੱਡ ਕਰਦੇ, ਐ ਕਰੀ ਜਾਂਦੀ ਹੈ।
ਹੁੰਦਾ ਹੈ ਸਾਰਾ ਕੁਝ।
ਮੈਂ ਕਿਹਾ ਮਾਮਾ ਸੀ ਤੂੰ ਕੱਲੀ ਜਾਣੀ, ਤੂੰ ਅੱਡ ਕਿਹਦੇ ਨਾਲ ਹੋਏਂਗੀ?
ਕਿਹਦੇ ਨਾਲ ਹੋ, ਗੱਲ ਵੀ ਸਿਆਣੀ ਹੈ, ਕਿਹਦੇ ਨਾਲ ਹੋਊਗੀ ਉਹ।
ਹਾਂ, ਜੇ ਤੁਹਾਨੂੰ ਮਿਲੀ ਨਾ ਮਾੜਾ ਮੋਟਾ ਜਾਂ ਤੁਸੀਂ ਘਰੇ ਗੇੜਾ ਹੈ, ਹਾਂ ਮਾੜਾ ਸਮਝਾਇਓ ਉਹਨੂੰ ਜ਼ਰੂਰ ਹੈ।
ਹੂੰ ਨਾ ਮੈਂ ਜਾ ਕੇ ਆਉਂਗਾ, ਜਾ ਕੇ ਆਉਂਗਾ, ਮੈਂ ਜਾ ਕੇ ਸਮਝਾ ਕੇ ਫੇਰ ਆਉਂਗਾ, ਠੀਕ ਹੈ ਨਾ?
ਹਾਂ ਹਾਂ, ਕੋਈ ਗੱਲ ਨੀ, ਮੈਂ ਤਾਂ ਬਸ ਇਸੇ ਗੱਲ ਤੋਂ ਥੋੜਾ ਟੈਨਸ਼ਨ ਜੀ ਜਾਂ। ਅੱਛਾ ਜੇ ਤਾਇਆ ਮੇਰੀ ਗੱਲ ਸੁਣ, ਅੱਡ ਚੱਲ ਕਰ ਵੀ ਦਈਏ, ਹੁਣ ਕੱਲੀ ਜਣੀ ਰਹੂ ਕਿਹਦੇ ਕੋਲੇ? ਨਾਲੇ ਤਾਇਆ ਲੋਕ ਹੱਸਣਗੇ, ਨਾਲੇ ਪਿੰਡ ਚ ਅਗਲਾ ਕਹਿਣਗੇ ਪਤਾ ਨਹੀਂ ਕੋਈ ਮੁੰਡੇ ਚ ਕਮੀ ਸੀ, ਬੀਜੇਪੀ ਨੇ ਕੁਝ ਕਹਿਤਾ।
ਕੀ ਹੈ ਉਹ? ਨਾ ਕੋਈ ਨਹੀਂ, ਮੈਂ ਜਾ ਕੇ ਆਉਂਗਾ, ਮੈਂ ਜਾ ਕੇ ਸਾਰੀ ਗੱਲਬਾਤ ਕਰਕੇ ਫੇਰ ਆਉਂਗਾ, ਠੀਕ ਹੈ?
ਪੱਕਾ ਜਾ ਕੇ ਆਈ ਤਾਇਆ ਹੈ। ਹਾਂ ਕੋਈ ਗੱਲ, ਠੀਕ ਹੈ ਤਾਇਆ ਜੀ। ਹਾਂ ਚੰਗਾ ਚੰਗਾ ਤਾਇਆ, ਚੰਗਾ।
ਕੋਈ ਨਹੀਂ, ਜਿਉਂਦੇ ਰਹੋ।
ਲੈ ਚੱਲ ਆ ਬੈਠੇ ਨੇ ਇੱਥੇ ਹੀ ਤਾਂ।
ਇਹ ਭੈਣ ਜੀ ਕਿੱਧਰ ਆਉਂਦੇ ਨੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ?
ਹਾਂ ਹਾਂ, ਬੈਠੀ ਮੈਂ ਤਾਂ ਤੁਹਾਡੇ ਕੋਲੇ ਆਈ ਸੀ ਜੀ।
ਬੈਠੋ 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 ਬੈਠੋ, ਕਰੋ ਹੁਕਮ।
ਹੁਕਮ ਤਾਂ ਕਾਹਨੂੰ ਐ, ਮੈਨੂੰ ਤਾਂ ਜਦੋਂ ਦੇ ਤੁਸੀਂ ਕੋਈ ਗੱਲ ਕਹਿ ਕੇ ਆਏ ਹੋ
ਹੂੰ ਕੀ ਗੱਲ ਕਹਿਤੀ?
ਵੀ ਬੁਢੇਪਾ ਨਾ ਰੁੱਲ ਜੇ, ਮੈਨੂੰ ਤਾਂ ਜਾਣੀ ਉਬਲਾ ਚੁੱਬਲੀ ਜੀ ਲੱਗੀ ਪਈ ਆ।
ਉਹ ਤਾਂ ਤੂੰ ਆਪ ਹੀ ਸਿਆਣੀ ਐ। ਹੁਣ ਤੂੰ ਆਪ ਦੇਖ ਵੀ ਹੁਣ ਕਲਯੁੱਗ ਦਾ ਟਾਈਮ ਚੱਲ ਰਿਹਾ, ਕੋਈ ਕਿਸੇ ਨੂੰ ਸਿਆਣਦਾ ਨਹੀਂ ਹੈਗਾ।
ਹਾਂ,
ਮੈਂ ਤਾਂ ਐਂ ਕਹਿੰਦਾ ਵੀ ਜਿਹੜੀ ਤੇਰੇ ਨਾਂ ਜ਼ਮੀਨ ਹੈ ਖੁੱਡ ਤੂੰ ਆਪਦੇ ਨਾਂ ਕਰਵਾ ਲੈ, ਤੇ ਜਾਂ ਕੁੜੀ ਨਾਂ ਕਰਵਾ ਦੇ, ਤੇ ਜਾਂ ਅੱਡ ਵਿੱਡ ਹੋ ਕੇ ਆਪਦਾ ਐਸ਼ ਕਰ। ਕਿਉਂ ਤੂੰ ਇਹਨਾਂ ਦੀ ਉਹ ਸਰਦਰਦੀ ਲੈਣੀ ਹੈ? ਕਿਉਂ ਜੂਠੇ ਭਾਂਡੇ ਮਾਰਦੀ ਐ ਇਹਨਾਂ ਦੇ? ਮੈਂ ਤਾਂ ਤੈਨੂੰ ਐਂ ਕਹਿੰਦਾ।
ਗੱਲ ਤਾਂ ਸਹੀ ਹੈ ਤੁਹਾਡੀ।
ਸਹੀ ਤਾਂ ਸਹੀ ਹੁੰਦੀ ਹੈ।
ਹਾਂ, ਮੈਂ ਵੀ ਇਸ ਗੱਲ ਤੇ ਵਿਚਾਰ ਜਿਹਾ ਕੀਤਾ, ਮੈਨੂੰ ਤਾਂ ਜਣੀ ਐਂ ਜੇ ਲੱਗੀ ਗਿਆ ਵੀ ਗੱਲ ਕੁਛ ਤਾਂ ਸੋਚਿਆ ਹੀ ਹੈ, ਤਾਂਹੀਓ ਕਿਹਾ ਹੈਗਾ ਵੀ ਇੰਨੇ ਚਿਰ ਦੀ ਆਪਣੀ ਲਿਹਾਜ਼ ਹੈ ਬੁੜਿਆਂ ਤੋਂ ਲੈ ਕੇ, ਵੀ ਬੰਦਾ ਗੱਲ ਤਾਂ ਨਹੀਂ ਗਲਤ ਕਹਿੰਦਾ।
ਸਾਰੀ ਉਮਰ ਲੰਘ ਗਈ, ਸਾਨੂੰ ਪਤਾ ਹੀ ਹੈ ਇਹ ਗੱਲਾਂ ਦਾ ਵੀ ਕੀ ਕੀ ਵਿਚਾਰ ਵਟਾਂਦਰੇ ਰਹਿੰਦੇ ਨੇਗੇ।
ਹਾਂ, ਤੇ ਫਿਰ ਹੁਣ ਆਏਂ ਹੈ ਵੀ ਮੈਂ ਛੇੜਾਂ ਕਿਵੇਂ ਗੱਲ?
ਛੇੜਨਾ ਹੁਣ ਉਹ ਤੂੰ ਦੇਖ
ਹਾਂ
ਵੀ ਹੁਣ ਆਪਣਾ ਜਦੋਂ ਤੈਨੂੰ ਉਹ ਆਉਂਦਾ, ਆ ਕੇ ਕਹਿੰਦਾ ਵੀ ਮੇਰੇ ਪਹਿਲੇ ਤਾਂ ਮੇਰੇ ਕੋਲੇ ਆਉਂਦਾ ਉਹ, ਮੇਰੇ ਕੋਲ ਆਉਂਦਾ ਪੈਸੇ ਦਿਓ ਜੀ ਇੰਨੇ, ਆਹ ਚੀਜ਼ ਕਰੋ ਜੀ।
ਹਾਂ ਹਾਂ।
ਹੁਣ ਤੂੰ ਉੱਥੇ ਭਾਂਡੇ ਮਾਂਜੀ ਜਾਂਦੀ ਹੈ, ਤੂੰ ਐਸ਼ ਕਰ, 10 ਕਿੱਲੇ ਤੇਰੇ ਕੋਲੇ ਜ਼ਮੀਨ ਜਾਇਦਾਦ ਦੀ ਮਾਲਕ ਹੈਂ, ਤੂੰ ਫਿਰਦੀ ਆ ਉਹਨਾਂ ਦੇ ਭਾਂਡੇ ਮਾਂਜਦੀ, ਜਾਂ ਅੱਡ ਵਿੱਡ ਹੋ ਜਾ।
ਹੁਣ ਐ ਛੇਤੀ ਮੈਨੂੰ ਕਹਿਣਾ ਵੀ ਔਖਾ ਹੈਗਾ ਵੀ ਮੈਨੂੰ ਅੱਡ ਕਰ ਦੋ।
ਨਹੀਂ ਢੰਗ ਜੇ ਨਾਲ ਕਹਿ ਦੀ ਬਸ, ਹੋਰ ਤਾਂ ਕੋਈ ਗੱਲ ਨਹੀਂ, ਢੰਗ ਜੇ ਨਾਲ ਕਹਿ ਦੀ ਬਸ।
ਮੈਨੂੰ ਜੀ ਇਹੀ ਫਿਕਰ ਲੱਗਿਆ ਪਿਆ ਵੀ ਹੁਣ ਫਿਰ ਮੈਂ ਪ੍ਰਬੰਧ ਕੀ ਕਰੂੰ। ਮੈਨੂੰ ਢਿੱਲ ਮੱਠ ਆ ਗਈ, ਕੋਈ ਕੁਛ ਵੀ ਹੈ, ਕੋਈ ਖਿਆਈ ਹੈ, ਕੋਈ ਦੁੱਖ ਸੁੱਖ 'ਚ ਜਾਣਾ ਹੈ, ਵੀ ਫਿਰ ਮੈਨੂੰ ਲਵੇ ਨਹੀਂ ਨਾ ਲਾਉਣਾ ਕਿਸੇ ਨੇ।
ਲਵੇ ਤਾਂ ਪੈਸਾ ਲਾਉਂਦਾ ਹੁੰਦਾ ਭੈਣ ਜੀ, 10 ਕਿੱਲੇ ਨੇ ਤੇਰੇ ਕੋਲੇ, ਮੈਂ ਠੇਕੇ ਤੇ ਲੈਣਾ,
ਹਾਂ,
ਕਿਉਂ ਕਮਲੀ ਹੋਈ ਐ? ਤੇਰੇ ਘਰੇ ਰੋਟੀ ਆਇਆ ਕਰੂ, ਮੈਂ 10 ਕਿੱਲੇ ਠੇਕੇ ਤੇ ਵਾਹਿਆ ਕਰੂੰਗਾ, ਤੇਰੇ ਠੇਕਾ ਦਿਆ ਕਰਾਂਗੇ ਤੁਹਾਨੂੰ, ਠੇਕਾ ਤਾਂ ਦਿਆ ਕਰਾਂਗੇ, ਐ ਨਹੀਂ ਵੀ ਠੇਕਾ ਰੱਖ ਲਾਂਗੇ।
ਤੇ ਫਿਰ ਠੇਕਾ? ਅੱਛਾ, ਮੈਂ ਆਖਿਆ ਕਿਤੇ। ਠੀਕ ਹੈ,
ਹਾਂ ਉਹ ਤਾਂ ਵੀ ਮਤਲਬ ਉਹਦੇ ਤਾਂ ਥੋੜੇ ਘਣਾ ਘੱਟ ਵੱਧ ਲਾ ਲਾ, ਆਪਾਂ ਸੈਟਿੰਗ ਹੋ ਜਾਂਦੀ ਹੁੰਦੀ ਹੈ, ਕਿਉਂਕਿ ਐ ਵੀ ਤੈਨੂੰ ਰੋਟੀ ਆਟੀ ਵੀ ਘਰੋਂ ਭੇਜਿਆ ਕਰਾਂਗੇ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਘਰੇ ਤੈਨੂੰ ਰੋਟੀ ਘਰੇ ਆ ਜਾਇਆ ਕਰੂ, ਗੱਲ ਮੁਕਾ ਤੂੰ।
ਚੱਲ ਕੋਈ ਗੱਲ ਨਹੀਂ ਉਹ। ਠੀਕ ਹੈ, ਜੇ ਹੁਣ ਕੋਈ ਦਵਾਈ ਬੂਟੀ ਦੀ ਲੋੜ ਪਵੇ ਫਿਰ ਕੱਲ੍ਹ ਨੂੰ ਕਿਤੇ ਤੇਰੇ ਜਵਾਕ ਭਾਈ ਐਂ ਕਹਿ ਦੇਣਾ ਵੀ ਅਸੀਂ ਤਾਂ ਲਿਜਾਂਦੇ ਨਹੀਂ, ਸਾਨੂੰ ਤਾਂ ਆਹ ਕੰਮ ਹੈ ਫਲਾਨਾ, ਫਿਰ ਤੇਰੀ ਜ਼ਿੰਮੇਵਾਰੀ ਹੋਊਗੀ।
ਮੈਂ ਕਿਹਾ ਆਪਣੇ ਵਾਲੇ ਨੂੰ ਕਿਹਾ ਕਰਾਂਗੇ, ਉਹਦੀ ਗੱਡੀ ਤੇ, ਨਾਲੇ ਮੋਟਰਸਾਈਕਲ ਤੇ ਨਹੀਂ ਜਾਂਦੇ, ਗੱਡੀ ਤੇ ਲੈ ਕੇ ਜਾਇਆ ਕਰਨਗੇ।
ਠੀਕ ਹੈ, ਬਸ ਆਹੀ ਹੈ ਮੈਨੂੰ ਤਾਂ ਵੀ ਦੁੱਖ ਸੁੱਖ 'ਚ ਮੇਰੇ ਨਾਲ ਖੜ ਜਿਓ ਭਾਈ।
ਹਾਂ ਕੋਈ ਗੱਲ ਨਹੀਂ, ਨਾਲ ਖੜਾਂਗੇ, ਲਿਖ ਲਿਖਾ ਕਰ ਲੈ, ਗੱਡੀ ਲੈ ਕੇ ਨਾਲ ਤੋਰਿਆ ਕਰਾਂਗੇ, ਟੈਨਸ਼ਨ ਕਿਉਂ ਲਈ ਹੈ?
ਨਾਲ ਲਿਖ ਲਿਖਿਆ ਤਾਂ ਬਗਾਨ।
ਪਰ ਮੈਨੂੰ ਕਹਣਾ ਤੂੰ ਉੱਥੇ ਭਾਂਡੇ ਜੇ ਮਾਂਜਦੀ ਵਧੀਆ ਨਹੀਂ ਲੱਗਦੀ, ਜਦੋਂ ਇੰਨੇ 10 ਕਿੱਲਿਆਂ ਦੀ ਮਾਲਕ ਹੋਵੇਂ, ਭਾਂਡੇ ਜੇ ਮਾਂਜ ਕੇ ਥੱਲੇ ਜੇ ਲੱਗ, ਫਿਰ ਵਧੀਆ ਜਾਂ ਨਹੀਂ ਲੱਗਦਾ ਇਹ ਗੱਲ, ਤਾਂ ਤੈਨੂੰ ਕਹਿਣਾ ਮੈਂ ਸਮਝਾਉਣਾ।
ਠੀਕ ਹੈ, ਲਿਖ ਨਾ, ਗੱਲ ਤਾਂ ਤੁਹਾਡੀ ਸਹੀ ਹੈ।
ਤੇਰਾ ਬੁਢੇਪਾ ਜਿਹੜਾ ਵਧੀਆ ਐਸ਼ ਕਰਾ ਤੂੰ ਆਪਦੇ ਬੁਢੇਪੇ ਨੂੰ, ਤੂੰ ਕੁਛ ਕੁੜੀ ਦੇ ਨਾਂ ਕਰਾ, ਕੁਛ ਆਪਦੇ ਨਾਂ ਕਰਾ, ਤੇ ਐ ਆਪਦਾ ਤੂੰ ਦੇਖ ਪੱਲੇ ਬੋਝ ਚਾਰ ਸਫੇਰਿਓ।
ਚਲੋ ਕੋਈ ਆਪਣੀ ਗੱਲਾਂ ਬਾਤਾਂ ਸੁਣ ਵੀ ਨਾ ਲਵੇ, ਅਗਲਾ ਕਹਿੰਦਾ ਫਲਾਨਿਆਂ ਦੀ ਬੁੜੀ ਉੱਥੇ ਬੈਠੀ ਸੀ, ਕੱਲ੍ਹ ਨੂੰ ਜੇਪੀ ਨੂੰ ਅਗਲਾ ਕਹਿ ਦੇ ਵੀ ਤੇਰੀ ਮਾਸੀ ਹੈ ਨਾ ਵੀ ਉਹ ਜਿਹਨੂੰ ਤੁਸੀਂ ਬਾਂਹ ਠੇਕੇ ਦੇ ਦਿੰਦੇ ਉੱਥੇ ਪਾਲੇ ਕੋਲੇ ਬੈਠੀ ਸੀ, ਵੀ ਤੁਹਾਡੀ ਅੱਡ ਬੇੜ ਦੀਆਂ ਗੱਲਾਂ ਕਰਦੀ ਸੀ, ਫਿਰ ਹੋਰ ਉਹਦੇ ਕੰਨ ਭਰਨਗੇ, ਖਬਰ ਕੋਈ ਹੋਰ ਉਦਮ ਉੱਠ ਜੇ ਘਰ 'ਚ।
ਆ ਬਸ ਮੈਂ ਵੀ ਇੱਥੇ ਊਂ ਹੀ ਆ ਗਿਆ, ਪਸ਼ੂ ਸੀਗੇ ਸੂਣ ਵਾਲੇ ਸੀਗੇ ਪਸ਼ੂ, ਮੈਂ ਕਿਹਾ ਚੱਲ ਮੈਂ ਬੈਠਾ ਬੈਠਾ ਗੇੜਾ ਮਾਰਿਆ ਵਾਂ ਤੇ ਤਾਂ ਕਰਕੇ, ਨਹੀਂ ਤਾਂ ਮੈਂ ਆਪ ਘਰੀ ਬੈਠਾ ਹੁੰਨਾ ਹੈਗਾ।
ਆਹੋ ਨਾ। ਹਾਂ, ਰਾਖੀ ਚੰਗੀ ਐ। ਮੈਂ ਤਾਂ ਹੁਣ ਐ ਕੀ ਪਤਾ ਕਿਹੜੇ ਵੇਲੇ ਸੂਪੇ ਹਨਾ, ਇਹ ਤਾਂ ਆਥਣਾ ਉੱਗਣ ਸੂਣ ਵਾਲੀ ਹੋਈ ਆ।
ਤੇ ਚੱਲ ਕੋਈ ਗੱਲ ਨਹੀਂ ਭੈਣ ਜੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਜ ਤੂੰ ਹੀ ਜੇ ਕਹੇ ਤਾਂ ਰੋਟੀ ਸਾਰੀ ਆਪਣੇ ਘਰੋਂ ਆ ਜਾ ਕਰੂਗੀ।
ਹਾਂ, ਠੀਕ ਹੈ, ਠੀਕ ਹੈ, ਧੰਨਵਾਦ ਹੈ।
ਠੀਕ ਹੈ, ਤੂੰ ਜਾ ਕੇ ਕੰਮ ਸਾਂਭ।
ਫਿਰ ਮੈਂ ਕਿਉਂ ਐਵੇਂ ਹੱਥ ਕੁੰਜੀ ਸਾਰੀ ਫੜਾਈ ਬੈਠੀ ਆ ਕਾਮਲੀ।
ਉਹ ਤਾਂ ਤੈਨੂੰ ਕਿੱਦਾਂ ਦਾ ਕਹੀ ਜਾਂਦੇ, ਤੂੰ ਕਿਹੜਾ ਸਮਝਦੀ ਆ ਹੁਣ।
ਹਾਂ ਬਸ ਚੱਲ ਫਿਰ ਮੇਰੇ ਦਿਮਾਗ ਨੇ ਕਿਹਾ ਵੀ ਜਾ ਕੇ ਨਾ ਮਾੜੀ ਜਿਹੀ ਗੱਲ ਕਰ ਵੀ ਅਸਲ ਗੱਲ ਕੀ ਹੈ, ਕੀ ਕਹਿਣਾ ਚਾਹੁੰਦਾ ਹੈ ਪਾਲਾ।
ਬਸ ਮੈਂ ਤਾਂ ਇਹ ਕਹਿਣਾ ਵੀ ਤੇਰਾ ਬੁਢੇਪਾ ਜਿਹੜਾ ਉਹ ਨਾ ਰੋਲੇ, ਐਸ਼ ਨਾਲ ਜੀਵੇਂ ਜ਼ਿੰਦਗੀ।
ਠੀਕ ਹੈ, ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲੈ ਹੁਣ ਚੜੀ ਐ ਗੱਡੀ ਲੈਣ ਤੇ, ਹੁਣ ਛੱਤਰ ਨਾਲ ਘੁੱਗੀ ਕੁੱਟਾਂਗੇ। ਨਾਲੇ ਤਾਂ ਆਪਾਂ ਜਿਹੜਾ ਠੇਕਾ ਦੇਣਾ ਆਪਦੀ ਮਰਜ਼ੀ ਨਾਲ ਠੇਕਾ ਦਿਆ ਕਰਾਂਗੇ, ਤੇ ਨਾਲੇ ਇਹ ਭੋਲੀ ਐ, ਹੁਣ ਜਾ ਕੇ ਭਾਂਡੇ ਖਿਲਾਰ ਦੂ। ਉਹ ਵੱਡਾ ਬਣਿਆ ਫਿਰਦਾ ਸੀ ਉਹ ਵੀ ਜੈ ਵੀ, ਹੁਣ ਤੂੰ ਮਾਸੀ ਦੇ 10 ਕਿੱਲਿਆਂ ਤੇ ਐਸ਼ ਕਰੀ ਜਾਂਦਾ, ਆਪਦੇ ਵਾਲੇ ਦਾ ਪਤਾ ਨਹੀਂ ਕਿਵੇਂ ਕਰੀ ਜਾਂਦਾ, ਸਮਝੋ ਬਾਹਰ ਹੈ। ਚੱਲ ਆਪਾਂ ਨੇ ਕੀ ਲੈਣਾ, ਹੁਣ ਆਪਾਂ ਨੇ ਗੁੱਲੀ ਦਣ ਪਾਤੀ ਤੇ ਹੁਣ ਦੇਖੀ ਖੱਖੜੀ ਕਰੇਲੇ ਘਰ ਹੁੰਦਾ।